ਕੋਈ ਗੱਲ ਨਹੀਂ। ਕਿੰਨੀ ਗੱਡੀ ਤੁਹਾਡੇ
ਗੱਡੀ ਕਿਹੜੀ ਚ ਪਾਉਣੀ? ਮੇਰੇ ਚ
ਹਾਂ, ਨਹੀਂ ਖਾਵਾਂ। ਚਲੋ ਬਸ ਕਰੋ, ਬੜੀਆਂ ਹੋ ਗਈਆਂ। ਇਹ ਗੱਡੀ ਕਿੱਧਰ ਆ?
ਮੈਂ ਉਹ ਲਿਆਉਣਾ ਗੱਡੀ ਜਗਨ, ਮੈਂ ਲਿਆਉਣਾ ਗੱਡੀ।
ਆ ਤੁਹਾਡੇ ਦੇ ਆ ਨਹੀਂ।
ਨਹੀਂ, ਉਹ ਲੱਗੀ।
ਉਹ ਨਹੀਂ ਹੁੰਦਾ ਹੁਣ, ਜੋ ਹੋਣਾ ਹੋ ਗਿਆ, ਕੋਈ ਗੱਲ ਨਹੀਂ।
ਉਹ ਥੱਲੇ ਕਿੱਥੇ ਆ? ਉਹ ਬਾਹਰ ਜਗਣ ਚਾਬੀ ਪੁੱਤਰ ਆ ਹਰ ਫੜਾ ਦਿੱਤੀ ਚਾਬੀ ਵੜ ਲੈ ਚਾਬੀ।
ਦੱਸ ਦੇ ਸਾਡੇ ਅਫਸਰ, ਸਾਡੇ ਅਫਸਰ ਦੱਸ ਦੇ ਤੁਹਾਨੂੰ।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸਣਗੇ ਸਾਡੇ।
ਕਿਹੜੀ ਗੱਲ ਤੋਂ? ਕਿਹੜਾ ਟ੍ਰੈਪ?
ਦੱਸਣਗੇ ਸਾਡੇ ਅਫਸਰ, ਦੱਸ ਦੇ।
ਤੁਸੀਂ ਦੱਸ ਦਿਓ।
ਸਾਡੇ ਅਫਸਰ ਹੈਗੇ ਇੱਥੇ, ਦੱਸ ਦੇ, ਦੱਸ ਦੇ ਸਾਡੇ ਅਫਸਰ।
ਅਰੈਸਟ ਕੀਤਾ ਹੋਇਆ। ਵਿਸ਼ਵਾਸ ਸਰ। ਤੁਸੀਂ ਦੋ ਦੋ ਲੱਖ
ਥੋੜੀ ਜਿਹੀ ਜਾਣਕਾਰੀ ਦੇ ਦਿਓ, ਮਾੜੀ ਜਿਹੀ ਜਾਣਕਾਰੀ, ਥੋੜੀ ਜਿਹੀ ਜਾਣਕਾਰੀ।
ਬਸ ਉਹ ਨਹੀਂ ਟਰੈਪ ਕੇਸ ਆ ਉਹ, ਬਸ ਇੰਨਾ ਹੀ, ਜਸਟ I tell you ਬਸ।
ਇਹ ਕਿੰਨੀ ਰਿਸ਼ਵਤ ਲਈ?
ਪੰਜਾਹ ਹਜ਼ਾਰ।
ਇਹ ਕਿਹਦੇ ਤੋਂ ਲਈ ਸਰ?
ਤੇ ਯਾਰ ਇਹ this is matter. ਠੀਕ ਹੈ।
ਪਲੀਜ਼
ਆਈ
ਦੋ ਮਿੰਟ ਜਾਣਕਾਰੀ ਦੇ ਦਿਓ।
ਆਪਣੇ ਦੋ ਜਣੇ ਬੈਠੇ।
ਸਿੰਘ ਸੋਈ।
ਹਾਂਜੀ।
ਪਿੰਡ ਮਨਸੂਰ।
ਇਹ ਕੀ ਵਾਕਿਆ ਹੋਇਆ ਤੁਹਾਡੇ ਨਾਲ ਅੱਜ ਅੱਜ ਦਾ ਜੀ ਜਿਹੜਾ?
ਅੱਜ ਅੱਜ ਇਨਕੁਆਰੀ ਸੀ ਸਾਡੀ ਕੋਈ
ਇਹਦੀ ਕੰਪਲੇਂਟ ਸੀ ਇਹਦੇ ਅਗੇਂਸਟ।
ਪੰਜ ਛੇ ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਂਗਾ ਤੇ।
ਕਿੰਨੀ ਅਮਾਉਂਟ ਮੰਗੀ ਸੀ ਇਹਨਾਂ ਨੇ ਜੀ?
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ ਦੋ ਲੱਖ ਸੀ ਤੇ ਪਰ ਉਹ ਪੰਜਾਹ 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਆਹ, ਬਣੇ ਨਹੀਂ, ਪੰਜਾਹ ਦਿੱਤਾ।
ਤੇ ਅੱਜ ਜਿਹੜੀ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਇਹ
ਮੌਕੇ ਤੇ ਮੌਕੇ ਤੇ ਰੰਗੇ ਰੰਗੇ ਤੇ ਮੌਕੇ ਤੇ ਪੈਸੇ ਲਏ।
ਅੱਜ ਦੀ ਕਿੰਨੀ ਅਮਾਉਂਟ ਸੀ?
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।